ਵੀਰ ਗਗਨ ਨੇ ਖੋਲ੍ਹਿਆ ਸਰਦੂਲਗੜ੍ਹ ਵਿਖੇ ਪੁਰਾਣੇ ਬੁਲਟਾਂ ਦਾ ਸ਼ੋਰੂਮ। ਅੱਜ ਜਿਹਦਾ ਸ਼ੁਭ ਮਹੂਰਤ ਸੀ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਵੀਰ ਦਾ ਸ਼ੋਰੂਮ ਕਿਸੇ ਵੀ ਵੱਡੀ ਏਜੰਸੀ ਤੋਂ ਘੱਟ ਨਹੀਂ ਹੈਗਾ ਤੇ ਇਹ ਸਾਰੇ ਬੁਲਟ ਨੇ, ਹਰੇਕ ਮਾਡਲ ਦਾ ਤੁਹਾਨੂੰ ਪੁਰਾਣਾ ਬੁਲਟ ਇੱਥੇ ਮਿਲੂਗਾ। ਜੇ ਤੁਸੀਂ ਵੀ ਬੁਲਟ ਖਰੀਦਣਾ ਚਾਹੁੰਦੇ ਹੋ ਜਾਂ ਬੁਲਟ ਦੇ ਸ਼ੌਕੀਨ ਹੋ ਤਾਂ ਇੱਕ ਵਾਰੀ ਇੱਥੇ ਭਰਾ ਦੇ ਸ਼ੋਰੂਮ ਤੇ ਜਿਹੜਾ ਜ਼ਰੂਰ ਪਹੁੰਚਿਓ। ਸ਼ੋਰੂਮ ਦਾ ਪਤਾ ਹੈਗਾ ਜੀ ਮਿਲਕ ਪਲਾਂਟ ਰੋਡ ਨੇੜੇ ਸੰਧੂ ਜਿਮ, ਸਰਦੂਲਗੜ੍ਹ। ਬਾਕੀ ਭਰਾ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕੰਟੈਕਟ ਹੈ ਜਿਹੜਾ ਭਰਾ ਨਾਲ ਕਰ ਸਕਦੇ ਹੋ। ਤੇ ਬੁਲਟ ਦੇਖੋ ਜੀ, ਕਲਾਸਿਕ, ਸਟੈਂਡਰਡ, ਹਰੇਕ ਪ੍ਰਕਾਰ ਦਾ ਇੱਥੇ ਬੁਲਟ ਮੋਟਰਸਾਈਕਲ ਪੁਰਾਣਾ ਤੁਹਾਨੂੰ ਜਾਇਜ਼ ਰੇਟ ਤੇ ਬਿਲਕੁਲ ਮਿਲ ਜੂਗਾ। ਤੁਸੀਂ ਅਗਰ ਆਪਣਾ ਬੁਲਟ ਵੇਚਣਾ ਚਾਹੁੰਦੇ ਹੋ ਤਾਂ ਵੀ ਸੰਪਰਕ ਕਰ ਸਕਦੇ ਹੋ ਤੇ ਜੇ ਖਰੀਦਣਾ ਚਾਹੁੰਦੇ ਹੋ ਤਾਂ ਵੀ ਸੰਪਰਕ ਕਰ ਸਕਦੇ ਹੋ। ਤੇ ਤੁਸੀਂ ਵੀ ਵੀਡੀਓ ਸ਼ੇਅਰ ਕਰੋ ਤੇ ਨਾਲੇ ਕਮੈਂਟਾਂ ਵਿੱਚ ਵੀਰ ਨੂੰ ਦਿਓ ਵਧਾਈਆਂ, ਕਿਉਂਕਿ ਇੱਕ ਨਵੀਂ ਚੀਜ਼ ਵੀਰ ਹੈ ਜਿਹੜੇ ਲੈ ਕੇ ਆਇਆ, ਪੁਰਾਣੇ ਬੁਲਟਾਂ ਦਾ ਸ਼ੋਰੂਮ ਏਜੰਸੀ ਨਾਲੋਂ ਵੀ ਵਧੀਆ ਜਿਹੜਾ ਸ਼ੋਰੂਮ ਬਣਾਇਆ ਬਾਈ ਨੇ। ਇੰਨਾ ਕੁ ਸੋਹਣਾ ਸ਼ੋਰੂਮ ਬਣਾਇਆ, ਦੇਖ ਕੇ ਰੂਹ ਖੁਸ਼ ਹੁੰਦੀ ਹੈ। ਤੇ ਤੁਸੀਂ ਵੀ ਵੀਰ ਨੂੰ ਵਧਾਈਆਂ ਦਿਓ ਤੇ ਇੱਕ ਵਾਰੀ ਸੇਵਾ ਦਾ ਮੌਕਾ ਜਿਹੜਾ ਜ਼ਰੂਰ ਦਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।